ਚੋਰੀ ਦੀਆਂ ਘਟਨਾਵਾਂ ਤਾਂ ਤੁਸੀਂ ਬਹੁਤ ਸੁਣੀਆਂ ਹੋਣਗੀਆਂ, ਪਰ ਜੋ ਘਟਨਾ ਅਸੀਂ ਤੁਹਾਨੂੰ ਸੁਣਾਉਣ ਜਾ ਰਹੇ ਹਾਂ, ਉਹ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਮਹਿਜ਼ ਇੱਕ ਘੰਟੇ ਦੇ ਵਿੱਚ ਚੋਰਾਂ ਨੇ ਲੱਖਾਂ ਦਾ ਨੁਕਸਾਨ ਕੀਤਾ, ਲੱਖਾਂ ਦੀ ਲੁੱਟ ਕੀਤੀ ਹੈ। ਤਸਵੀਰਾਂ ਤੁਸੀਂ ਵੇਖੋ, ਇਸ ਦੁਕਾਨ ਦੇ ਵਿੱਚੋਂ ਇੱਕ ਨਹੀਂ, ਦੋ ਨਹੀਂ, ਬਲਕਿ ਪੂਰੇ 20 ਏਸੀ ਚੋਰਾਂ ਨੇ ਚੋਰੀ ਕੀਤੇ ਨੇ ਤੇ ਨਾਲ 6 ਵਾਸ਼ਿੰਗ ਮਸ਼ੀਨਾਂ ਵੀ ਕੀਤੀਆਂ ਨੇ ਤੇ ਨਾਲ ਹੋਰ ਵੀ ਥੋੜਾ ਬਹੁਤ ਸਮਾਨ ਕੀਤਾ ਤੇ ਪੂਰੇ 8 ਲੱਖ ਦਾ ਇਸ ਦੁਕਾਨਦਾਰ ਦਾ ਜੋ ਹੈ ਨੁਕਸਾਨ ਹੋਇਆ। ਤੁਸੀਂ ਵੇਖੋ ਸੀਸੀਟੀਵੀ ਤਸਵੀਰਾਂ ਦੇ ਵਿੱਚ ਤਾਂ ਬੜਾ ਹੀ ਅਲੱਗ ਹੀ ਤਰੀਕਾ ਇਹਨਾਂ ਨੇ ਅਪਣਾਇਆ, ਕਿਸ ਤਰ੍ਹਾਂ ਤਾਲਾ ਤੋੜਦੇ ਨੇ, ਰੱਸੀ ਦੇ ਨਾਲ ਜੁਗਾੜ ਲਾ ਕੇ ਤਾਲਾ ਤੋੜਦੇ ਨੇ। ਉਸ ਤੋਂ ਬਾਅਦ ਉਹ ਐਂਟਰ ਹੋਏ ਅਤੇ ਨਾਲ ਹੀ 20 ਏਸੀ ਪਏ ਸੀਗੇ, ਉਹ 6 ਵਾਸ਼ਿੰਗ ਮਸ਼ੀਨਾਂ ਸੀਗੀਆਂ ਤੇ ਹੋਰ ਵੀ ਥੋੜਾ ਬਹੁਤ ਸਮਾਨ ਜੋ ਸੀਗਾ ਉਹ ਲੱਖਾਂ ਦਾ ਚੋਰੀ ਕਰਕੇ ਜਿਹੜੇ ਨੇ ਫਰਾਰ ਹੋ ਜਾਂਦੇ ਨੇ। ਪੂਰੀ ਘਟਨਾ ਸੀਸੀਟੀਵੀ ਕੈਮਰਿਆਂ ਦੇ ਵਿੱਚ ਜੋ ਹੈ ਉਹ ਕੈਦ ਹੋ ਜਾਂਦੀ ਹੈ। ਤਾਂ ਮਾਮਲਾ ਪਟਿਆਲਾ ਦੇ ਘਨੌਰ ਤੋਂ ਸਾਹਮਣੇ ਆਇਆ। ਪਟਿਆਲਾ ਦੇ ਘਨੌਰ ਦੇ ਵਿੱਚ ਹੀ ਤਿੰਨ ਚਾਰ ਜਣਿਆਂ ਦੇ ਵੱਲੋਂ ਸਿਰਫ ਇੱਕ ਘੰਟੇ ਦੇ ਵਿੱਚ ਹੀ ਲੱਖਾਂ ਦੀ ਚੋਰੀ ਕਰ ਲਈ, ਲੱਖਾਂ ਦੀ ਲੁੱਟ ਕਰ ਲਈ। 20 ਏਸੀ, 6 ਵਾਸ਼ਿੰਗ ਮਸ਼ੀਨਾਂ ਚੋਰੀ ਕਰਕੇ ਇਹ ਜਿਹੜੇ ਨੇ ਫਰਾਰ ਹੋ ਜਾਂਦੇ ਨੇ। ਤਿੰਨ ਤੋਂ ਚਾਰ ਵਿਅਕਤੀ ਇਹ ਦੱਸੇ ਜਾ ਰਹੇ ਨੇ ਚੋਰ। ਇੱਕ ਘੰਟੇ ਦੇ ਵਿੱਚ ਹੀ ਇਹਨਾਂ ਦੇ ਵੱਲੋਂ ਲੁੱਟ ਦੀ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਪੂਰੀ ਜਿਹੜੀ ਘਟਨਾ ਇਹ ਪੂਰੀ ਚੋਰੀ ਦੀ ਸੀਸੀਟੀਵੀ ਕੈਮਰਾ ਦੇ ਵਿੱਚ ਕੈਦ ਹੋ ਗਈ ਹੈ। ਚੋਰ ਜਿਹੜੇ ਸੀਸੀਟੀਵੀ ਕੈਮਰਿਆਂ ਦੇ ਡੀਵੀਆਰ ਵੀ ਜਿਹੜੇ ਪੱਟ ਕੇ ਲੈ ਗਏ। ਚੋਰਾਂ ਨੇ ਨਵਾਂ ਹੀ ਤਰੀਕਾ ਅਪਣਾਇਆ, ਰੱਸੀਆਂ ਦੇ ਕੇ ਕੁਝ ਇਹੋ ਜਿਹੇ ਹਿਸਾਬ ਨਾਲ ਤਾਲਾ ਜਿਹੜਾ ਉਹ ਤੋੜਦੇ ਨੇ। ਤਾਂ ਤੁਸੀਂ ਵੇਖੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਜੁਗਾੜ ਲਾ ਕੇ ਰੱਸੀ, ਤੁਸੀਂ ਵੇਖ ਰਹੇ ਹੋਵੋਗੇ ਤਸਵੀਰ ਦੇ ਵਿੱਚ, ਵੀਡੀਓ ਦੇ ਵਿੱਚ ਕਿਸ ਤਰ੍ਹਾਂ ਗੇਟ ਦੇ ਉੱਪਰ ਇੱਕ ਰੱਸੀ ਲੱਗੀ ਹੋਈ ਹੈ, ਰੱਸੀ ਦਾ ਨਾਲ ਜੁਗਾੜ ਲਾ ਕੇ ਇਹ ਤਾਲਾ ਤੋੜ ਦਿੰਦੇ ਨੇ। ਉਸ ਤੋਂ ਬਾਅਦ ਦਾਖਲ ਹੋਏ ਤੇ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਲੁੱਟ ਦੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਸਮਾਂ ਵੀ ਜ਼ਿਆਦਾ ਨਹੀਂ ਲੱਗਿਆ, ਮਹਿਜ਼ ਇੱਕ ਘੰਟੇ ਦੇ ਵਿੱਚ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ, ਲੱਖਾਂ ਦੀ ਲੁੱਟ ਕਰਤੀ। 20 ਏਸੀ, 6 ਵਾਸ਼ਿੰਗ ਮਸ਼ੀਨਾਂ ਤੇ ਹੋਰ ਵੀ ਸਮਾਨ ਜਿਹੜਾ ਉਹ ਲੈ ਕੇ ਫਰਾਰ ਹੋ ਗਏ ਨੇ ਤੇ ਜਾਂਦੇ ਜਾਂਦੇ ਸੀਸੀਟੀਵੀ ਕੈਮਰਿਆਂ ਦੇ ਡੀਵੀਆਰ ਵੀ ਉਹ ਲੈ ਗਏ ਨੇ। ਤਾਂ ਇਹ ਪੂਰੀ ਜੋ ਘਟਨਾ ਹੈ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਗਈ ਹੈ। ਤਾਂ ਲਗਾਤਾਰ ਪੰਜਾਬ ਦੇ ਵਿੱਚ ਅਜਿਹੀ ਚੋਰੀ ਲੁੱਟਾਂ ਦੀਆਂ ਘਟਨਾਵਾਂ ਲਗਾਤਾਰ ਵੱਧ ਰਹੀਆਂ ਨੇ। ਹਾਲਾਂਕਿ ਤੁਸੀਂ ਵੇਖੋ ਚੋਰਾਂ ਦੇ ਹੌਸਲੇ ਕਿਸ ਕਦਰ ਬੁਲੰਦ ਨੇ। ਹਾਲਾਂਕਿ ਇਹ ਫੜੇ ਵੀ ਜਾਂਦੇ ਨੇ ਚੋਰ, ਪਰ ਇੰਜ ਲੱਗਦਾ ਇਹ ਜਦੋਂ ਅਜਿਹੇ ਕਾਰਨਾਮੇ ਕਰਦੇ ਨੇ, ਅਜਿਹੀਆਂ ਚੋਰੀਆਂ ਕਰਦੇ ਨੇ ਕਿ ਇਹਨਾਂ ਨੂੰ ਪੁਲਿਸ ਦਾ ਜ਼ਰਾ ਵੀ ਖੌਫ ਨਹੀਂ ਹੈ, ਜੇਲ੍ਹਾਂ ਦਾ ਕੋਈ ਡਰ ਇਹਨਾਂ ਲੋਕਾਂ ਨੂੰ, ਇਹਨਾਂ ਬਦਮਾਸ਼ਾਂ ਨੂੰ ਨਹੀਂ ਹੈ ਤੇ ਸ਼ਰੇਆਮ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦੇ ਰਹੇ। ਤੁਹਾਨੂੰ ਇੱਕ ਵਾਰ ਫਿਰ ਉਹ ਸੀਸੀਟੀਵੀ ਦਿਖਾ ਦਿੰਦੇ ਆ, ਲੁੱਟ ਦੀ ਪੂਰੀ ਸੀਸੀਟੀਵੀ।